ਇਸ ਵੇਲੇ ਦੀ ਵੱਡੀ ਖਬਰ, ਸਰਬੱਤ ਖਾਲਸਾ ਦੇ ਤਕਰੀਬਨ 1500 ਆਗੂਆਂ ਨੂੰ ਹੁਣ ਤੱਕ ਹਿਰਾਸਤ ਵਿੱਚ ਲੈ ਲਿਆ ਗਿਆ ਹੈ। 10 ਨਵੰਬਰ ਨੂੰ ਸਰਬੱਤ ਖਾਲਸਾ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ। ਤਲਵੰਡੀ ਸਾਬੋ ਵਿੱਚ ਇਸ ਸਾਲ ਸਰਬੱਤ ਖਾਲਸਾ ਦਾ ਇਕੱਠ ਸੱਦਿਆ ਗਿਆ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੀ ਪੱਤਰਕਾਰ ਹਰਸ਼ਰਨ ਕੌਰ ਦੇ ਨਾਲ। ਹਰਸ਼ਰਨ, ਕੀ ਜਾਣਕਾਰੀ ਹੈ?
ਜੀ ਬਿਲਕੁਲ ਨਵਦੀਪ, ਜਿਹੜੇ ਹੈਗੇ ਨੇ ਆਪਣਾ ਸਰਬੱਤ ਖਾਲਸਾ ਦੇ ਪ੍ਰਮੁੱਖ ਨੇ ਬਾਬਾ ਬਲਜੀਤ ਸਿੰਘ ਦਾਦੂਵਾਲ, ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਸੀ। ਫੋਨ ਤੇ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਕਿ ਸਰਬੱਤ ਖਾਲਸਾ ਨੂੰ ਰੋਕਣ ਲਈ ਸਰਕਾਰ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਹੜਾ ਕਿ 10 ਨਵੰਬਰ ਨੂੰ ਹੋਣਾ ਸਰਬੱਤ ਖਾਲਸਾ। ਉਹਨਾਂ ਨੇ ਦੱਸਿਆ ਕਿ ਕੱਲ ਸਵੇਰ ਤੋਂ ਹੀ ਲੈ ਕੇ ਪੁਲਿਸ ਜਿਹੜੀ ਛਾਪੇਮਾਰੀ ਕਰ ਰਹੀ ਹੈ ਸਰਬੱਤ ਖਾਲਸਾ ਦੇ ਆਗੂਆਂ ਦੇ ਘਰਾਂ ਤੇ, ਔਰ ਜਿਹੜੇ ਪ੍ਰਮੁੱਖ ਆਗੂਆਂ ਦੇ ਵਿੱਚੋਂ ਇੱਕ ਨੇ ਭਾਈ ਧਿਆਨ ਸਿੰਘ ਮੰਡ, ਸਰਬੱਤ ਖਾਲਸਾ ਵੱਲੋਂ ਥਾਪੇ ਗਏ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਇਲਾਵਾ ਭਾਈ ਹਰਦੀਪ ਸਿੰਘ ਜੋ ਬਠਿੰਡਾ ਦੇ ਨੇ, ਉਹ ਵੀ ਪ੍ਰਮੁੱਖ ਆਗੂਆਂ ਚ ਨੇ, ਉਹਨਾਂ ਦੇ ਘਰ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ, ਪਰ ਹਾਲੇ ਤੱਕ ਮਿਲੇ ਨਹੀਂ ਪੁਲਿਸ ਨੂੰ। ਇਸ ਦੇ ਨਾਲ ਨਾਲ ਬਾਹਰੋਂ ਇੱਕ ਆਗੂ ਰੇਸ਼ਮ ਸਿੰਘ ਆਏ ਸੀਗੇ ਕੈਲੀਫੋਰਨੀਆ ਤੋਂ, ਉਹਨਾਂ ਨੂੰ ਏਅਰਪੋਰਟ ਤੇ ਹੀ ਗ੍ਰਿਫਤਾਰ ਕਰ ਲਿਆ ਅੱਜ ਸਵੇਰੇ ਪੁਲਿਸ ਨੇ, ਪੰਜਾਬ ਪੁਲਿਸ ਨੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਤਲਵੰਡੀ ਸਾਬੋ ਦੇ ਵਿੱਚ ਪ੍ਰਸ਼ਾਸਨ ਨੇ ਉਹਨਾਂ ਨੂੰ ਥਾਂ ਦੀ ਮਨਜ਼ੂਰੀ ਨਹੀਂ ਦਿੱਤੀ, ਪਰ ਫਿਰ ਵੀ ਉਹਨਾਂ ਨੇ ਇੱਕ ਥਾਂ ਜਿਹੜੀ ਉੱਥੇ ਉਹਨਾਂ ਨੇ ਟੈਂਟ ਲਗਾਏ ਸੀ, ਆਪਣਾ ਸੈਂਟਰ ਜਿਹੜਾ ਬਣਾਇਆ ਸੀ, ਥੋੜੀ ਬਹੁਤ ਜਗ੍ਹਾ ਤੇ ਲਗਾਏ ਸੀ, ਤਾਂ ਉਹ ਵੀ ਪੁਲਿਸ ਨੇ ਜਿਹੜੇ ਪੁੱਟ ਕੇ ਸੁੱਟ ਦਿੱਤੇ ਨੇ ਟੈਂਟ। ਔਰ ਪੂਰਾ ਜਿਹੜਾ ਤਲਵੰਡੀ ਸਾਬੋ ਇਲਾਕਾ ਹੈ ਉਹਨਾਂ ਨੂੰ ਪੂਰਾ ਉਹਨਾਂ ਨੇ ਪੁਲਿਸ ਦੀ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਪ੍ਰਸ਼ਾਸਨ ਨੇ, ਸਰਕਾਰ ਨੇ, ਤਾਂ ਕਿ ਸਰਬੱਤ ਖਾਲਸਾ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕਿਆ ਜਾ ਸਕੇ। ਇਹ ਕਹਿਣਾ ਬਲਜੀਤ ਸਿੰਘ ਦਾਦੂਵਾਲ ਦਾ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਅੱਗੇ ਉਹ ਰਣਨੀਤੀ ਉਲੀਕ ਰਹੇ ਨੇ ਕਿ ਕੀ ਕੀਤਾ ਜਾਵੇ, ਕੀ ਸਰਬੱਤ ਖਾਲਸਾ ਨੂੰ ਪੋਸਟਪੋਨ ਕੀਤਾ ਜਾਵੇ ਜਾਂ ਕੀ ਰਣਨੀਤੀ ਅੱਗੇ ਬਣਾਈ ਜਾਵੇ, ਕਿਉਂਕਿ 1500 ਆਗੂਆਂ ਨੂੰ ਪੁਲਿਸ ਹੈ ਜਿਹੜੀ ਉਹ ਗ੍ਰਿਫਤਾਰ ਕਰ ਚੁੱਕੀ ਹੈ ਹੁਣ ਤੱਕ। ਸੋ ਨਵਦੀਪ, ਦੇਖਣਾ ਹੋਵੇਗਾ ਕਿ 10 ਨਵੰਬਰ, ਜਿਹਦੇ ਵਿੱਚ ਸਿਰਫ 3 ਦਿਨ ਬਾਕੀ ਰਹਿ ਗਏ ਨੇ, ਕਿ ਕੀ ਹੋਵੇਗਾ ਸਰਬੱਤ ਖਾਲਸਾ ਜਾਂ ਸਰਕਾਰ ਜਿਹੜੇ ਆਪਣੇ ਮਨਸੂਬੇ 'ਚ ਕਾਮਯਾਬ ਹੋ ਜਾਏਗੀ। ਨਾਲ ਹੀ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਕੱਲ ਨੂੰ ਜਿਹੜੀ ਪਟੀਸ਼ਨ ਪਾਈ ਸੀ ਸਰਬੱਤ ਖਾਲਸਾ ਦੇ ਆਗੂਆਂ ਨੇ ਥਾਂ ਲੈਣ ਦੀ ਮਨਜ਼ੂਰੀ ਦੇ ਸੰਬੰਧੀ, ਉਹਦੇ ਤੇ ਵੀ ਕੱਲ ਨੂੰ ਫੈਸਲਾ ਆਏਗਾ, ਫਿਰ ਉਸ ਤੋਂ ਬਾਅਦ ਕੁਝ ਸਾਫ਼ ਹੋ ਪਾਏਗਾ ਸਰਬੱਤ ਖਾਲਸਾ ਸੰਬੰਧੀ।
ਜੀ ਧੰਨਵਾਦ ਹਰਸ਼ਰਨ ਜਾਣਕਾਰੀ ਦੇ ਲਈ।